ਇੱਕ ਪਾਸੇ ਕਿਸਾਨ ਬਾਰਡਰਾਂ ਦੇ ਉੱਤੇ ਖੜੋਤੇ ਨੇ, ਲਗਾਤਾਰ ਕੋਸ਼ਿਸ਼ ਕਰ ਰਹੇ ਆ, ਅੱਜ ਵੀ ਕਹਿੰਦੇ ਕੋਸ਼ਿਸ਼ ਕਰਨੀ ਆ ਉਹਨਾਂ ਨੇ ਅੱਗੇ ਜਾਣ ਦੀ, ਪਰ ਇਹਦੇ ਦਰਮਿਆਨ ਕੁਝ ਵੱਖਰੀਆਂ ਵੱਖਰੀਆਂ ਕੰਡੀਸ਼ਨਸ ਬਣਦੀਆਂ ਪਈਆਂ। ਇੱਕ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਆਲਰੇਡੀ ਇੱਕ ਕੰਡੀਸ਼ਨ ਬਣੀ ਪਈ ਔਰ ਉਹਦੇ ਦਰਮਿਆਨ ਪਿੱਛੇ ਜਿਹੇ ਇੱਕ ਮਸਲਾ ਹੋਰ ਭਖਿਆ ਸੀ ਪੰਜਾਬ ਦੇ ਅੰਦਰ ਪ੍ਰਵਾਸੀਆਂ ਨੂੰ ਲੈ ਕੇ। ਇਹ ਦੋ ਇਹੋ ਜਿਹੇ ਮਸਲੇ ਆ ਜਿਨ੍ਹਾਂ ਨੂੰ ਲੈ ਕੇ ਲੱਖਾ ਸਿਧਾਣਾ ਨੇ ਆਪਣੀ ਚਿੰਤਾ ਜ਼ਾਹਰ ਕੀਤੀ। ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ ਔਰ ਨਾਲੋਂ ਨਾਲ ਲੱਖਾ ਸਿਧਾਣਾ ਨੇ ਪ੍ਰਵਾਸੀਆਂ ਵਾਲਾ ਮੁੱਦਾ ਵੀ ਛੇੜਿਆ ਔਰ ਉਸ ਨੂੰ ਇਸ ਤਰ੍ਹਾਂ ਪੇਸ਼ ਕੀਤਾ ਹੈ ਕਿ ਜਿਵੇਂ ਉਹ ਸਾਰਾ ਪ੍ਰੋਗਰਾਮ ਜਿਹੜਾ ਪ੍ਰਵਾਸੀਆਂ ਦਾ ਵਿਵਾਦ ਸੀ ਉਹਨੂੰ ਪਲਾਨ ਤੇ ਪਲਾਟ ਕੀਤਾ ਗਿਆ ਹੋਵੇ। ਹਾਲਾਂਕਿ ਲੱਖਾ ਸਿਧਾਣਾ ਦੀਆਂ ਗੱਲਾਂ ਤੋਂ ਇਸ ਤਰ੍ਹਾਂ ਕਿਉਂ ਪ੍ਰਤੀਤ ਹੋ ਰਿਹਾ ਹੈ, ਆਓ ਲੱਖਾ ਸਿਧਾਣਾ ਦੇ ਉਸ ਬਿਆਨ ਤੋਂ ਹੀ ਸੁਣਦੇ ਹਾਂ।
ਜਿਹੜੇ ਕਿ ਅੱਜ ਅਠਾਰ੍ਹਵੇਂ ਦਿਨ ਭੁੱਖ ਹੜਤਾਲ ਤੇ ਜਾ ਚੁੱਕੇ ਨੇ, ਉਹਨਾਂ ਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ। ਉਹਨਾਂ ਲਈ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਨੂੰ, ਰਾਜਸਥਾਨ, ਸਮੁੱਚੇ ਭਾਰਤ ਦੇ ਲੋਕਾਂ ਨੂੰ ਕਿ ਸਾਨੂੰ ਉਸ ਇਨਸਾਨ ਨਾਲ ਖੜਨਾ ਚਾਹੀਦਾ ਜਿਹੜਾ ਇਨਸਾਨ ਸਾਡੀਆਂ ਨਸਲਾਂ, ਫਸਲਾਂ, ਸਾਡੀਆਂ ਆਉਣ ਵਾਲੇ ਭਵਿੱਖ ਲਈ ਅੱਜ ਆਪਣੀ ਜ਼ਿੰਦਗੀ ਦਾਅ ਤੇ ਲਾ ਚੁੱਕਿਆ। ਸੋ ਅੱਗੇ ਜਿਹੜੀ ਆਪਾਂ ਗੱਲਬਾਤ ਕਰਨੀ ਆ ਪਾਣੀਆਂ ਦੀ, ਬਾਈ ਅਮਿਤੋਜ ਨੇ, ਜਸਕੀਰਤ ਜੀ ਨੇ ਤੁਹਾਨੂੰ ਸਾਹਮਣੇ ਸਾਰਾ ਕੁਝ ਦੱਸਤਾ। ਦੇਖੋ, ਆਹ ਸਾਰਾ ਪਲੰਦਾ ਪਿਆ, ਆਹ ਉਹ ਸਾਰੇ ਆਰਡਰ ਨੇ ਜਿਹੜੇ ਐਨਜੀਟੀ ਦੇ ਨੇ, ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਪੰਜਾਬ ਵਾਲਾ, ਸੈਂਟਰ ਪ੍ਰਦੂਸ਼ਣ ਬੋਰਡ ਆ ਰੋਕਣ ਵਾਲਾ ਜਿਹੜਾ ਉਹ ਬੋਰਡ ਹੈ, ਸਾਰਿਆਂ ਵੱਲੋਂ ਆਰਡਰ ਬਾਰਾਂ ਅਗਸਤ ਤੋਂ ਲੈ ਕੇ। ਸਭ ਤੋਂ ਹੈਰਾਨੀਜਨਕ ਗੱਲ ਇਹ ਆ, ਜਦੋਂ ਤਿੰਨ ਤਰੀਕ ਨੂੰ ਇੱਥੇ ਵੱਡਾ ਇਕੱਠ ਹੁੰਦਾ, ਲੋਕ ਆਉਂਦੇ ਆ, ਛਾਉਣੀ ਬਣਾਤਾ ਸਾਰਾ ਲੁਧਿਆਣਾ ਪੰਜਾਬ ਦੇ ਵਿੱਚ, ਵੱਖ-ਵੱਖ ਥਾਵਾਂ ਤੇ ਬੰਦੇ ਘੇਰੇ ਗਏ, ਕੁੱਟੇ ਗਏ, ਇੱਕ ਸੱਤਰ ਸਾਲ ਦੀ ਬੇਬੇ ਕੁੱਟੀ ਜਾਂਦੀ ਆ ਤੇ ਇਧਰ ਮਾਹੌਲ ਬਣਾਇਆ ਜਾਂਦਾ ਕਿ ਪੰਜਾਬੀ ਬਨਾਮ ਪ੍ਰਵਾਸੀ ਬਣਾ ਦਿਓ ਜੀ, ਉਹਨਾਂ ਨੂੰ ਪੁਲਿਸ ਸੁਰੱਖਿਆ ਦੇ ਕੇ ਸਟੇਜਾਂ ਲਵਾ ਕੇ ਸਾਰਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡਾਈਂਗਾਂ ਵਾਲਿਆਂ ਵੱਲੋਂ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ। ਜਿਹੜਾ ਜ਼ਹਿਰਾਂ ਪਾ ਕੇ ਕਾਰਖਾਨੇ ਨਹੀਂ, ਇਹ ਕਤਲਖਾਨੇ ਆ ਜਿਹੜੇ ਚਾਲੀ ਸਾਲ ਤੋਂ ਸਾਡੇ ਪੰਜਾਬ ਅਤੇ ਨਾਲ ਰਾਜਸਥਾਨ ਦੇ ਅੱਠ ਜ਼ਿਲ੍ਹਿਆਂ ਦੇ ਲੋਕਾਂ ਦੇ ਲਗਾਤਾਰ ਕਤਲ ਕਰ ਰਹੇ ਨੇ, ਸਾਡੇ ਬੱਚੇ ਮਾਰ ਰਹੇ ਨੇ ਕੁੱਖਾਂ ਦੇ ਵਿੱਚ, ਜਾਂ ਛੋਟੇ ਛੋਟੇ ਜੰਮੇ ਹੋਏ ਜਵਾਕ ਸਾਡੇ ਮਾਰ ਰਹੇ ਨੇ। ਉਹ ਕਤਲਖਾਨੇ ਜਿਹੜੇ ਸ਼ਰੇਆਮ ਧਮਕਾ ਰਹੇ ਆ ਖੜ੍ਹ ਕੇ ਸਟੇਜਾਂ ਤੇ ਵੀ ਆਓ, ਕਿਹੜਾ ਰੋਕੂਗਾ, ਅਸੀਂ ਨਹੀਂ ਬੰਦ ਕਰਦੇ। ਨਾਲ ਸਰਕਾਰ ਪੂਰਨ ਤੌਰ ਤੇ ਭਰਾਵੋ ਖੜ੍ਹ ਗਈ ਹੈ। ਇਹ ਗੱਲ ਅੱਜ ਤੁਹਾਡੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ, ਰਾਜਸਥਾਨ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹਨਾਂ ਨੇ ਦੋ ਦਿਨ ਦਾ ਸਮਾਂ ਲਿਆ ਸੀ, ਭਾਦਰਕੇ ਵਾਲਾ ਬੰਦ ਕਰਾਂਗੇ, ਹਫ਼ਤੇ ਦਾ ਸਮਾਂ ਲਿਆ ਸੀਗਾ ਸਰਕਾਰ ਵੱਲੋਂ, ਏਡੀਸੀ ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਸੀ ਵੀ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਜਿਹੜਾ ਆਪਣਾ ਤਾਜਪੁਰ ਵਾਲਾ ਤੇ ਜਿਹੜਾ ਫੋਕਲ ਪੁਆਇੰਟ ਵਾਲਾ ਅਸੀਂ ਬੰਦ ਕਰ ਦਿਆਂਗੇ। ਦੇਖੋ ਸਭ ਤੋਂ ਕਿਵੇਂ ਖੜ੍ਹਦੇ ਆ ਸਰਕਾਰ ਨਾਲ। ਜਿਹੜਾ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਹੈ, ਇਹਨਾਂ ਦੋ ਦਿਨਾਂ ਦੇ ਵਿੱਚ ਚਿੱਠੀ ਕੱਢਦਾ ਕਿਹਨੂੰ ਕੱਢਦਾ? ਬਹਾਦਰ ਕੇ ਵਾਲਿਆਂ ਨੂੰ, ਵੀ ਤੁਸੀਂ ਐਂ ਕਰੋ, ਅਸੀਂ ਤੁਹਾਡੇ ਨਾਲ ਐ, ਤੁਸੀਂ ਆਹ ਇੰਨਾ ਵਾਂਗੂ ਕੋਈ ਕਾਰਵਾਈ ਕਰ ਲਓ ਤੇ ਤੁਹਾਨੂੰ ਸਟੇ ਮਿਲ ਜੇ ਤੇ ਓਨੇ ਦਿਨ ਅਸੀਂ ਆਪਣੀ ਕਾਰਵਾਈ ਰੋਕ ਦਿੰਨੇ ਆ। ਸਾਫ਼ ਲਫ਼ਜ਼ਾਂ 'ਚ ਮੈਂ ਸਮਝਾਉਣਾ, ਇਹ ਚਿੱਠੀ ਉਹ ਹੈਗੀ ਐ।